ਅਸੀਂ ਤਿੰਨ ਭਾਈ ਹਾਂ।
ਦੋਨੇ ਅਪਸੈਟ ਹੀ ਆ?
ਹਾਂਜੀ, ਬਸ ਉਹ ਉਹਨਾਂ ਤੋਂ ਕੰਮ ਕੁੰਮ, ਸਾਹ ਦੀ ਬਿਮਾਰੀ ਇੱਕ ਤਾਂ, ਇੱਕ ਛੋਟਾ ਕੰਮ ਇਸ ਤਰ੍ਹਾਂ ਕੰਮ ਕਰ। ਹਾਂ, ਬਸ ਝਾੜੂ ਨਾਲ ਕਰਦੇ ਹਾਂ ਜੀ ਸੇਵਾ। ਬਸ ਆਹੀ ਦੇ ਦੇ 4-5 ਹਜ਼ਾਰ। ਨਹੀਂ, ਮੈਂ ਕਰਵਾਇਆ ਨਹੀਂ ਵਿਆਹ ਜੀ ਹਾਲੇ। ਬਸ ਰੋਟੀ ਟੁੱਕ ਆ, ਬਸ ਇੱਥੋਂ ਲਿਆ ਆਉਂਦੇ ਆ ਜੀ, ਕਦੇ ਕਾਲਜ ਚੋਂ ਲੈ ਜਾਂਦੇ, ਕਦੇ ਗੁਰਦੁਆਰੇ ਲੈ ਜਾਂਦੇ ਮਾੜਾ ਮੋਟਾ ਜੀ।
ਤਿੰਨ ਭਾਈ, ਤਿੰਨਾਂ ਦਾ ਵਿਆਹ ਨਹੀਂ ਹੋਇਆ। ਤਲਵੰਡੀ ਸਾਬੋ ਦੇ ਨੇੜੇ ਦਾ ਇਹ ਪਰਿਵਾਰ। 25 ਸਾਲ ਪਹਿਲਾਂ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ, ਉਦੋਂ ਛੋਟੇ ਸੀ। ਉਸ ਤੋਂ ਬਾਅਦ ਇੱਕ ਵੀਰ ਗੁਰੂ ਸਾਹਿਬ ਦੇ ਲੜ ਲੱਗ ਗਿਆ ਅਤੇ 1.5 ਕੁ ਸਾਲ ਪਹਿਲਾਂ ਇਹਨਾਂ ਦੀ ਮੰਮੀ ਦੀ ਮੌਤ ਹੋ ਗਈ। ਘਰ ਦੇ ਵਿੱਚ ਜਦੋਂ ਕੋਈ ਔਰਤ ਨਾ ਹੋਵੇ ਤੇ ਘਰ ਦੇ ਹਾਲਾਤ ਆ ਜਿਹੜੇ ਉਹ ਬਹੁਤ ਬੁਰੇ ਹੋ ਜਾਂਦੇ ਆ। ਇਹ ਗੁਰਸਿੱਖ ਵੀਰ ਇੱਕ ਕਾਲਜ ਦੇ ਵਿੱਚ ਸਫਾਈ ਦਾ ਕੰਮ ਕਰਦਾ, ਉੱਥੋਂ ਜੋ ਇਹਨੂੰ ਸੇਵਾ ਮਿਲਦੀ ਹੈ ਉਹਦੇ ਨਾਲ ਇਹ ਆਪਦੇ ਘਰ ਦਾ ਗੁਜ਼ਾਰਾ ਚਲਾਉਂਦੇ ਆ। ਇੱਕ ਵੱਡਾ ਭਾਈ ਆ, ਉਹ ਵੀ ਠੀਕ ਨਹੀਂ ਰਹਿੰਦਾ, ਛੋਟਾ ਭਾਈ ਆ, ਉਹ ਵੀ ਠੀਕ ਨਹੀਂ ਰਹਿੰਦਾ। ਇਹ ਵੀਰ ਕਹਿੰਦਾ ਜੇ ਤਾਂ ਘਰੇ ਰੋਟੀ ਪੱਕ ਗਈ ਸਾਡੇ ਤੋਂ ਤਾਂ ਪਕਾ ਲਈਦੀ ਆ, ਨਹੀਂ ਤਾਂ ਗੁਰਦੁਆਰਾ ਸਾਹਿਬ ਤੋਂ ਰੋਟੀ ਲੈ ਆਈਦੀ ਆ। ਨਾ ਇਹਨਾਂ ਕੋਲੇ ਫਰਿੱਜ ਆ, ਨਾ ਇਹਨਾਂ ਕੋਲੇ ਕੂਲਰ ਆ, ਸਿਰਫ ਇੱਕ ਪੱਖਾ ਜਿੱਥੇ ਇਹ ਤਿੰਨੇ ਭਰਾ ਮੰਜੇ ਡਾਹ ਕੇ ਪੈ ਜਾਂਦੇ ਆ। ਪੁਰਾਣੇ ਜੇ ਕਮਰੇ ਆ ਤੇ ਕਹਿੰਦਾ ਕਮਰੇ ਪਾਉਣ ਦੀ ਸਾਡੀ ਹੈਸੀਅਤ ਨਹੀਂ ਹੈਗੀ। ਬਸ ਗੁਰੂ ਸਾਹਿਬ ਅੱਗੇ ਅਰਦਾਸ ਕਰੀਦੀ ਆ ਕਿ ਸਾਡੇ ਵਾਸਤੇ ਇੱਕ ਕਮਰਾ ਜ਼ਰੂਰ ਬਣ ਜੇ। ਸੋ ਆਪਾਂ ਸੰਗਤ ਅੱਗੇ ਬੇਨਤੀ ਕਰਦੇ ਹਾਂ, ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।